ਜਦੋਂ ਮੈਨੂੰ ਅਖੀਰ ਨੂੰ ਬੋਲਣ ਦਾ ਮੌਕਾ ਮਿਲਾ, ਤਦ ਤੱਕ ਜਿਸ ਤਰ੍ਹਾਂ ਭੈਣ ਕਾਕੜਾ ਹੋਰਾਂ ਨੇ ਮਤਲਬ ਸਾਨੂੰ 70% ਕਿਤਾਬ ਸੁਣਾ ਦਿੱਤੀ ਆ।
ਅੱਜ ਵੀ ਜਿਹੜੀਆਂ ਔਰਤਾਂ ਨੇ ਲਗਾਤਾਰ ਸਟਰਗਲ ਕਰ ਰਹੀਆਂ ਨੇ, ਅਸੀਂ ਸਾਰੇ ਜਾਣਦੇ ਹਾਂ ਕਿਸ ਤਰੀਕੇ ਦੀ ਸਟਰਗਲ ਕਰ ਰਹੀਆਂ ਨੇ।
ਮੈਂ ਮਹਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਖਰੜ ਵਿਖੇ, ਜਿੱਥੇ ਗ਼ਦਰੀ ਬਾਬੇ ਵਿਚਾਰਧਾਰਕ ਮੰਚ ਪੰਜਾਬ ਵੱਲੋਂ ਇੱਕ ਵਿਸ਼ਾਲ ਸੈਮੀਨਾਰ ਕਰਾਇਆ ਜਾ ਰਿਹਾ। ਇਹ ਸੈਮੀਨਾਰ ਸਰਦਾਰ ਭਗਤ ਸਿੰਘ, ਜਾਣੀ ਕਿ ਸ਼ਹੀਦ ਭਗਤ ਸਿੰਘ ਜੀ ਨੂੰ ਸਮਰਪਿਤ ਹੈ। ਇਸ ਸੈਮੀਨਾਰ ਦੇ ਵਿੱਚ ਉੱਘੇ ਬੁਲਾਰੇ ਰਵਿੰਦਰ ਕੌਰ ਕਾਕੜਾ, ਉੱਘੇ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ ਹੋਣਗੇ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਗ਼ਦਰੀ ਬਾਬੇ ਵਿਚਾਰਧਾਰਾ ਮੰਚ ਪੰਜਾਬ ਖਰੜ ਮੋਹਾਲੀ ਵੱਲੋਂ ਅੱਜ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਇੱਕ ਸਮਾਗਮ ਕਰਾਇਆ ਗਿਆ ਜੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ। ਅੱਜ ਦੇ ਮੁੱਖ ਬੁਲਾਰੇ ਡਾਕਟਰ ਰਵਿੰਦਰ ਕੌਰ ਕਾਕੜਾ ਜੀ ਅਤੇ ਦੀਪਕ ਚਨਾਰਥਲ ਸ਼ਰਮਾ ਜੀ ਔਰ ਸਾਹਿਤ ਇਹਦੇ ਪ੍ਰਧਾਨ ਹਰਨਾਮ ਸਿੰਘ ਡੱਲਾ ਜੀ ਸਾਡੇ ਨਾਲ ਮੌਜੂਦ ਨੇ।
ਜਿਹੜੇ ਸਾਡੀਆਂ ਸਭਾਵਾਂ ਦੇ ਵਿੱਚ ਆਮ ਕਰਕੇ ਹੁੰਦੇ ਨੇ, ਚਾਹੇ ਮਜ਼ਦੂਰਾਂ ਦੀਆਂ ਸਭਾਵਾਂ ਨੇ, ਚਾਹੇ ਉਹ ਧਾਰਮਿਕ ਸਭਾਵਾਂ ਨੇ, ਉਹਨਾਂ ਦੇ ਵਿੱਚ ਜਾਂਦੇ ਨੇ ਹੁੰਮ ਹੁਮਾ ਕੇ, ਉਹਨਾਂ ਨੂੰ ਵੀ ਜੀ ਆਇਆਂ। ਅਤੇ ਲੇਖਕ ਅਤੇ ਪੱਤਰਕਾਰ ਅਤੇ ਇਸ ਤੋਂ ਬਿਨਾਂ ਚੰਡੀਗੜ੍ਹ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਦੇ ਸੰਚਾਲਕ ਨੇ।
ਜਿਸ ਤਰੀਕੇ ਦੇ ਨਾਲ ਸਾਡੀ ਪੈਟਰੀਆਰਕਲ, ਪੈਤਰਿਕ, ਬਹੁਤ ਤਰੀਕੇ ਨਾਲ ਪਿਤਾ ਪੁਰਖੀ ਪ੍ਰਧਾਨ ਸਾਡਾ ਦੇਸ਼ ਹੈਗਾ, ਔਰ ਉਹਦੇ ਵਿੱਚ ਅੱਜ ਵੀ ਜਿਹੜੀਆਂ ਔਰਤਾਂ ਨੇ ਲਗਾਤਾਰ ਸਟਰਗਲ ਕਰ ਰਹੀਆਂ ਨੇ, ਅਸੀਂ ਸਾਰੇ ਜਾਣਦੇ ਹਾਂ ਕਿਸ ਤਰੀਕੇ ਦੀ ਸਟਰਗਲ ਕਰ ਰਹੀਆਂ ਨੇ। ਮੈਂ ਗੱਲ ਬਿਲਕੁਲ ਜਿਵੇਂ ਕਿ ਪਹਿਲੇ ਬੁਲਾਰਿਆਂ ਨੇ ਵੀ ਕਿਹਾ ਕਿ ਹਜੇ ਵੀ ਸਾਡਾ ਸਮਾਜ ਜਿਹੜਾ ਹੈਗਾ, ਉਹ ਹਜੇ ਵੀ ਇਸ ਕਾਬਿਲ ਨਹੀਂ ਹੋਇਆ ਕਿ ਔਰਤਾਂ ਇੱਥੇ ਬੇਖੌਫ ਘੁੰਮ ਸਕਣ, ਬਾਹਰ ਜਾ ਸਕਣ। ਰਾਜਨੀਤੀ ਦੀਆਂ ਗੱਲਾਂ ਹੋ ਰਹੀਆਂ ਨੇ, ਰਾਜਨੀਤੀ ਦੇ ਵਿੱਚ ਚਾਹੇ ਤੁਸੀਂ ਦੂਸਰੀ ਜਗ੍ਹਾਵਾਂ ਦੇ ਵਿੱਚ ਦੇਖ ਲਓ, ਨੌਕਰੀਆਂ ਦੇ ਵਿੱਚ ਦੇਖ ਲਓ, ਨਾ ਨਾ ਕਰਦੇ ਸਰੀਰਕ ਸ਼ੋਸ਼ਣ ਜਿਹੜਾ ਹੈਗਾ, ਸੈਕਚੁਅਲ ਹਰਾਸਮੈਂਟ ਹੈਗੀ ਹੈ, ਉਹ ਅੱਜ ਵੀ ਬਹੁਤ ਵੱਡਾ ਇੱਕ ਮੁੱਦਾ ਬਣਿਆ ਹੋਇਆ। ਜਿੱਥੋਂ ਤੱਕ ਦਸ਼ਾ ਦੀ ਗੱਲ ਕੀਤੀ ਹੈ, ਦਸ਼ਾ ਔਰ ਦਿਸ਼ਾ, ਔਰਤ ਦੀ ਦਸ਼ਾ ਔਰ ਦਿਸ਼ਾ ਅੱਜ ਦਾ ਸਾਡਾ ਵਿਸ਼ਾ ਹੈਗਾ। ਉਸ ਨੂੰ ਲੈ ਕੇ ਦਸ਼ਾ 'ਚ ਹਜੇ ਕੋਈ ਲੰਮਾ ਚੌੜਾ ਸੁਧਾਰ ਨਹੀਂ ਹੋਇਆ। ਚਲੋ, ਇਹ ਇੱਕ ਰੇਪ ਜਾਂ ਇਹ ਇੱਕ ਵੱਡੀਆਂ ਗੱਲਾਂ ਨੇ, ਪਰ ਜੇ ਘਰ ਦੇ ਵਿੱਚ ਵੀ ਦੇਖ ਲਈਏ, ਅੱਜ ਵੀ ਇਸ ਚੀਜ਼ ਨੂੰ ਅੱਗੇ ਰੱਖਿਆ ਜਾਂਦਾ ਕਿ ਔਰਤ, ਜਿਵੇਂ ਕਿ ਪਹਿਲੇ ਵੀ ਕਿਹਾ ਗਿਆ ਕਿ ਔਰਤ ਸਿਰਫ ਤੇ ਸਿਰਫ ਘਰ ਦੇ ਕੰਮਾਂ ਲਈ ਬਣੀ ਹੋਈ ਹੈ, ਉਹ ਸਿਰਫ ਘਰ ਦੇ ਹੀ ਕੰਮ ਕਰਨੀ ਚਾਹੀਦੀ ਹੈ। ਮਰਦ ਲਈ ਔਰਤ ਹੋਣੀ ਚਾਹੀਦੀ ਹੈ, ਉਹ ਰੋਟੀ ਬਣਾ ਕੇ ਦੇ, ਉਹ ਕੱਪੜੇ ਧੋ ਕੇ ਦੇ, ਉਹ ਉਹਦੇ ਸੌਣ ਪੈਣ ਦੇ ਇੰਤਜ਼ਾਮ ਨੂੰ ਦੇਖੇ, ਉਹ ਬੱਚਿਆਂ ਨੂੰ ਸੰਭਾਲੇ, ਤੇ ਜੇ ਉਹ ਕੋਈ ਸਿਆਣੀ ਗੱਲ ਕਰਦੀ ਹੈ ਤੇ ਉਸ ਤੇ ਸਵਾਲ ਚੁੱਕਿਆ ਜਾਂਦਾ ਹੈ ਕਿ ਤੂੰ ਇੰਨੀ ਸਿਆਣੀ ਨਹੀਂ ਹੈਗੀ, ਮੈਨੂੰ ਜ਼ਿਆਦਾ ਪਤਾ ਹੈ। ਅੱਜ ਵੀ ਇਹ ਗੱਲ ਜਿਹੜੀ ਹੈ ਲਗਾਤਾਰ ਸਮਾਜ ਦੇ ਵਿੱਚ ਤੈਰ ਰਹੀ ਹੈ, ਪਰ ਬਾਵਜੂਦ ਉਸ ਦੇ ਕਾਫੀ ਕੁਝ ਬਦਲਿਆ ਹੈ, ਕਿਉਂਕਿ ਸਾਡੇ ਸਾਹਮਣੇ ਜਿਹੜਾ ਇਹ ਵਿਚਾਰ ਵਟਾਂਦਰਾ ਅਸੀਂ ਕਰ ਰਹੇ ਹਾਂ, ਇਹ ਮੰਚ ਜਿਹੜਾ ਹੈਗਾ, ਇਹਨਾਂ ਦੇ ਜਿਹੜੇ ਮੋਢੀ ਨੇ ਉਹ ਪੁਰਸ਼ ਨੇ। ਇਸ ਕਰਕੇ ਅਸੀਂ ਪੂਰੀ ਤਰ੍ਹਾਂ ਇਹ ਵੀ ਨਹੀਂ ਕਹਿ ਸਕਦੇ ਔਰ ਇਹ ਵੀ ਨਹੀਂ ਕਹਿ ਸਕਦੇ ਕਿ ਯੰਗ ਜਿਹੜੀ ਜਨਰੇਸ਼ਨ ਹੈ ਉਹਦੇ 'ਚ ਚੇਂਜ ਆਈ ਹੈ। ਇਹਨਾਂ ਦੀਆਂ ਉਮਰਾਂ ਵੀ ਨੇ, ਉਮਰ ਦਰਾਜ਼ ਵੀ ਨੇ ਤੇ ਸਾਡੇ।
ਅੱਜ ਦਾ ਜੋ ਸਮਾਗਮ ਹੈ, ਇਹ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਅਤੇ ਵੀਰਾਂਗਣਾ 'ਤੇ ਜੋ ਪੁਸਤਕ ਲਿਖੀ ਹੈ, ਉਸ ਦੇ ਸੰਬੰਧ 'ਚ ਰੱਖਿਆ ਗਿਆ ਹੈ, ਕਿਉਂਕਿ ਜੋ ਵੀ ਅੱਜ ਤੱਕ ਮਨੁੱਖ ਜਾਤੀ ਨੇ ਤਰੱਕੀ ਕੀਤੀ ਹੈ, ਪੈਦਾ ਹੋਏ ਹਨ ਚੰਗੇ।
ਤੇ ਇਹ ਅੱਜ ਤੱਕ ਚੱਲ ਰਿਹਾ ਹੈਗਾ ਸਾਰਾ ਸਿਲਸਿਲਾ। ਤੇ ਹੁਣ ਜਦੋਂ ਆਪਾਂ ਇੱਥੇ ਬੈਠੇ ਹਾਂ, ਜਦੋਂ ਗੱਲ ਕਰ ਰਹੇ ਹਾਂ, ਇਹ ਸਮਾਂ ਸਾਜ਼ਗਾਰ ਨਹੀਂ ਹੈ। ਇਹ ਸਮਾਂ ਵੀਰ ਗਾਥਾਵਾਂ ਗਾਉਣ ਦਾ ਨਹੀਂ ਹੈ, ਇਹ ਤਾਂ ਵੈਣ ਪਾਉਣ ਦਾ ਸਮਾਂ ਹੈਗਾ। ਮਤਲਬ ਸਾਨੂੰ ਸਾਡੀ ਸਿਆਸਤ ਨੇ ਕਿੱਥੇ ਲਿਆ ਕੇ ਖੜਾ ਕਰ ਦਿੱਤਾ ਹੈ। ਆਪਾਂ ਔਰਤ ਉਹ ਵੀਰਾਂਗਣਾ ਦੀ ਗੱਲ ਤਾਂ ਕੀਤੀ ਹੈਗੀ ਹੈ, ਪਰ ਅੱਜ ਔਰਤ ਦੀ ਦਸ਼ਾ ਕੀ ਹੈ, ਦਿਸ਼ਾ ਕੀ ਹੈ, ਪੁੱਛ ਲਓ ਯਾਰ, ਆਪਣੀਆਂ ਧੀਆਂ ਭੈਣਾਂ ਨੂੰ ਪੁੱਛ ਲਓ। ਉਹ ਇਹਨਾਂ ਲਈ ਤਾਂ ਦਿਨ 'ਚ ਕਰਫਿਊ ਲੱਗਿਆ ਰਹਿੰਦਾ ਹੈ, ਕਿਹੜੀ ਦਿਸ਼ਾ ਦੀ ਗੱਲ ਕਰਦੇ ਹਾਂ ਆਪਾਂ? ਮਤਲਬ ਵੱਡੀ ਉਮਰ ਦੀ, ਪ੍ਰੌੜ੍ਹ ਉਮਰ ਦੀ ਔਰਤ ਵੀ ਸੁਰੱਖਿਅਤ ਨਹੀਂ ਹੈਗੀ। ਇਹ ਇਸ ਤਰ੍ਹਾਂ ਦਾ ਕਿਉਂ ਮਾਹੌਲ ਪੈਦਾ ਹੋ ਗਿਆ? ਕੀ ਸਾਡੇ ਜਿਹਨਾਂ ਸ਼ਹੀਦਾਂ ਮਰੀਦਾਂ ਦੀ ਅਸੀਂ ਗੱਲ ਕਰਦੇ ਹਾਂ, ਕੀ ਉਹਨਾਂ ਨੇ ਇਸ ਤਰ੍ਹਾਂ ਦਾ ਚਿਤਵਿਆ ਸੀਗਾ? ਮਤਲਬ ਮਨੁੱਖ ਤਾਂ ਇੰਨਾ ਸਮਰੱਥ ਹੈਗਾ, ਜਿਹੜੀ ਆਪਾਂ ਗ਼ਦਰੀ ਬਾਬੇ ਵਿਚਾਰਧਾਰਕ ਮੰਚ ਦੀ ਗੱਲ ਕਰਦੇ ਹਾਂ, ਉਹ ਜਿਹੜੇ ਮੰਚ ਬਣਿਆ ਹੈਗਾ ਜਾਂ ਗ਼ਦਰੀ ਬਾਬੇ ਬਣੇ ਸੀ, ਉਹ ਜਿਹੜੇ ਸਿਧਾਂਤ ਨੂੰ ਲੈ ਕੇ ਬਣੇ ਸੀ, ਉਹ ਸਿਧਾਂਤ ਤਾਂ ਇਹ ਹੈ ਵੀ ਇਸ ਧਰਤੀ ਦੇ ਉੱਤੇ ਇੱਕ ਬੜਾ ਪਵਿੱਤਰ ਕਿਸਮ ਦਾ ਯੁੱਗ ਸਿਰਜਿਆ ਜਾ ਸਕਦਾ ਹੈਗਾ।
ਉਹ ਸਿਰਫ ਆਜ਼ਾਦੀ ਤੱਕ ਦੀ ਨਹੀਂ ਸੀ, ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਚੰਗੀ ਲੀਹ 'ਤੇ ਲਿਜਾਣ ਦੀ ਅਤੇ ਇੱਕ ਸੰਪੂਰਨ ਆਜ਼ਾਦ ਦੇਸ਼ ਦੀ ਲੜਾਈ ਸੀ, ਜੋ ਅਧੂਰੀ ਰਹਿ ਗਈ। ਉਹਨਾਂ ਦੇ ਨਾਮ 'ਤੇ ਸਰਕਾਰਾਂ ਬਣ ਰਹੀਆਂ ਏ, ਸੰਸਥਾਵਾਂ ਚੱਲ ਰਹੀਆਂ ਨੇ, ਪਰ ਉਹਨਾਂ ਦੇ ਪਿੱਠ ਪਿੱਛੇ ਜੋ ਅਸੀਂ ਦੇਖਦੇ ਹਾਂ ਕਿ ਪਰਦੇ ਪਿੱਛੇ ਜੋ ਸਭ ਚੱਲ ਰਿਹਾ, ਭਗਤ ਸਿੰਘ ਦੇ ਨਾਮ 'ਤੇ ਜੋ ਸਭ ਚੱਲ ਰਿਹਾ, ਜੇ ਉਹ ਭਗਤ ਸਿੰਘ ਅੱਜ ਦੇਖਦੇ ਹੁੰਦੇ ਤਾਂ ਸ਼ਾਇਦ ਉਹ ਰੋ ਪੈਂਦੇ।
ਸਭ ਤੋਂ ਵੱਡੀ ਜਿਹੜੀ ਤਰਾਸਦੀ ਰਹੀ ਹੈ ਕਿ ਅਸੀਂ ਭਗਤ ਸਿੰਘ ਨੂੰ, ਉਹਨਾਂ ਦੀ ਸੋਚ ਨੂੰ ਸਮਝ ਨਹੀਂ ਸਕੇ ਕਿ ਉਹ ਕਹਿਣਾ ਕੀ ਚਾਹ ਰਹੇ ਨੇ।
ਵੈਸੇ ਤਾਂ ਆਪਾਂ ਸਾਰੇ ਹੀ ਇੱਥੇ 19ਵੀਂ ਸਦੀ ਦੇ ਹੀ ਜੰਮਪਲ ਬੈਠੇ ਹਾਂ ਤਕਰੀਬਨ ਆਲਰੇਡੀ, ਪਰ ਇਹ 19ਵੀਂ ਸਦੀ ਦੀਆਂ ਹੀ ਗੱਲਾਂ ਨੇ। ਇਹ ਸਾਨੂੰ ਬਿਲਕੁਲ ਯਾਦ ਨਹੀਂ ਕਿ ਸਾਡੀ, ਕਿਉਂਕਿ ਸਾਨੂੰ ਇਹ ਸਿਲੇਬਸ ਵਿੱਚ ਪੜ੍ਹਾਇਆ ਹੀ ਨਹੀਂ ਗਿਆ। ਸਾਡੇ ਹੀ ਸਿਲੇਬਸ ਵਿੱਚ ਨਹੀਂ ਸੀਗਾ ਇਹ, ਤੇ ਸਾਡੇ ਬੱਚਿਆਂ ਦੇ ਸਿਲੇਬਸ, ਸਾਡੇ ਬੱਚਿਆਂ ਨੂੰ ਤਾਂ ਕੀ ਯਾਦ ਹੋਊਗਾ। ਜੇਕਰ ਇਹ ਸਾਨੂੰ ਇਹੋ ਜਿਹਾ ਇਹਨਾਂ ਨੇ ਇੰਨਾ ਵਧੀਆ ਲਿਖ ਕੇ ਦਿੱਤਾ। ਸਭ ਤੋਂ ਪਹਿਲਾਂ ਮੈਨੂੰ ਇਸ ਬੁੱਕ ਦਾ ਟਾਈਟਲ ਹੀ ਬਹੁਤ ਪਸੰਦ ਆਇਆ, ਕਿਉਂਕਿ ਵੀਰਾਂਗਣਾ ਲਫ਼ਜ਼ ਮੈਂ ਆਪਣੀ ਲਾਈਫ ਵਿੱਚ ਹੁਣ ਤੱਕ ਪਹਿਲੀ ਵਾਰ ਸੁਣਿਆ। ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਾਂ ਇੱਕ ਕਹਿੰਦੇ ਬਰੇਵ ਲੇਡੀਜ਼ ਇੰਗਲਿਸ਼ ਵਿੱਚ ਜਾਂ ਬਹਾਦਰ ਲੇਡੀ ਜਾਂ ਇਹੋ ਜਿਹੀਆਂ ਲੇਡੀਜ਼, ਇਸ ਤਰ੍ਹਾਂ ਵੀਰਾਂਗਣਾ ਸ਼ਬਦ ਮੈਂ ਆਪਣਾ ਲਾਈਫ ਵਿੱਚ ਪਹਿਲੀ ਵਾਰ ਸੁਣਿਆ, ਜੋ ਮੈਨੂੰ ਵੀਰਾਂਗਣਾ ਲਫ਼ਜ਼ ਹੀ ਬਹੁਤ ਪਸੰਦ ਆਇਆ। ਉਸ ਦੇ ਵਿੱਚ ਜੋ ਇਹਨਾਂ ਨੇ ਲਿਖਿਆ ਸੁਖਦੇਵ ਰਾਮ ਸੁੱਖਾ ਜੀ ਨੇ, ਵੈਸੇ ਮੇਰੇ ਕੋਲੋਂ ਪਹਿਲਾਂ ਸਾਰੇ ਉਹਨਾਂ ਬੁੱਕ ਬਾਰੇ ਸਾਰਾ ਕੁਝ ਬੋਲ ਚੁੱਕੇ ਆ, ਕੁਝ ਵੀ ਬਾਕੀ ਨਹੀਂ ਰਿਹਾ। ਚਲੋ।
ਧਰਮ ਪਤਨੀ ਨੇ ਜਿਹੜੇ ਅਜੇ ਇਸ ਧਰਤੀ ਤੇ ਹੈਗੇ ਨੇ, ਇਹਨਾਂ ਨੇ ਉਹਨਾਂ ਨੂੰ ਸੱਦਾ ਦਿੱਤਾ ਹੋਇਆ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਿਤਾਬ ਲੋਕ ਅਰਪਣ ਹੋਈ। ਤੇ ਜਦੋਂ ਇਹਦੇ ਪਰ ਚਰਚਾ ਸ਼ੁਰੂ ਹੋਈ, ਜਿਨ੍ਹਾਂ ਨੇ ਕਿਤਾਬ ਦੇ ਉੱਤੇ ਬੋਲਣਾ ਸੀ ਉਹਨਾਂ ਨੇ ਵੀ ਕਿਤਾਬ ਦੇ ਹਵਾਲੇ ਨਾਲ ਗੱਲ ਰੱਖੀ, ਕਿਉਂਕਿ ਉਸ ਸਮੇਂ ਤੱਕ ਕਿਤਾਬ ਮੇਰੇ ਕੋਲ ਨਹੀਂ ਸੀ, ਉੱਥੇ ਜਾ ਕੇ ਹੀ ਮੈਨੂੰ ਕਿਤਾਬ ਮਿਲੀ। ਤੇ ਜਦੋਂ ਮੈਨੂੰ ਅਖੀਰ ਨੂੰ ਬੋਲਣ ਦਾ ਮੌਕਾ ਮਿਲਾ, ਤਦ ਤੱਕ ਜਿਸ ਤਰ੍ਹਾਂ ਭੈਣ ਕਾਕੜਾ ਹੋਰਾਂ ਨੇ ਮਤਲਬ ਸਾਨੂੰ 70% ਕਿਤਾਬ ਸੁਣਾ ਦਿੱਤੀ ਆ, 30% ਇਸ ਲਈ ਛੱਡਤੀ ਕਿ ਤੁਸੀਂ ਵੀ ਕੁਝ ਪੜ੍ਹਨਾ। ਉਸੇ ਤਰ੍ਹਾਂ ਉੱਥੇ ਜਦੋਂ ਮੈਨੂੰ ਇਹ ਸਾਰੀ ਜਾਣਕਾਰੀ ਮਿਲੀ ਤਾਂ ਮੇਰੇ ਮਨ 'ਚ ਇੱਕ ਸਵਾਲ ਆਇਆ ਕਿ ਇਹਦੇ ਵਿੱਚ ਬਹੁ ਗਿਣਤੀ ਉਹ ਵੀਰਾਂਗਣਾਵਾਂ ਨੇ ਜਿਹੜੀਆਂ ਸਾਡੇ ਪਰਿਵਾਰਾਂ 'ਚੋਂ ਨੇ, ਧਰਾਤਲ 'ਚੋਂ ਨੇ, ਸਾਡੇ ਵਰਗੇ ਘਰਾਂ 'ਚੋਂ ਨੇ ਤੇ ਪੰਜਾਬ ਨਾਲ ਸੰਬੰਧਿਤ ਨੇ, ਪਰ ਉਹਨਾਂ ਦੇ ਯੋਗਦਾਨ ਨੂੰ ਪੰਜਾਬ ਤੱਕ ਸੀਮਤ ਨਾ ਰਹਿ ਜਾਵੇ। ਇਹ ਖੋਜ ਕੰਮ ਜਿਹੜਾ ਸੁੱਖੀ ਜੀ ਹੋਰਾਂ ਨੇ ਕੀਤਾ, ਇਸ ਨੂੰ ਭਾਰਤ ਦੇ ਹੋਰਨਾਂ ਸੂਬਿਆਂ ਤੱਕ ਪਹੁੰਚਾਇਆ ਜਾਵੇ। ਇਸ ਲਈ ਇਸ ਪੰਜਾਬੀ ਕਿਤਾਬ ਨੂੰ ਮੈਂ ਹਿੰਦੀ 'ਚ ਬਦਲਣ ਦਾ ਤਹੱਈਆ ਕੀਤਾ ਤੇ ਇਹਦਾ ਹਿੰਦੀ ਅਨੁਵਾਦ ਕੀਤਾ। ਉਹ ਬਕਾਇਦਾ ਪੰਜਾਬੀ ਲੇਖਕ ਸਭਾ ਨੇ, ਭੁਪਿੰਦਰ ਮਲਕ ਜੀ ਹੋਰੀ ਬੈਠੇ ਨੇ, ਉੱਥੇ ਸਮਾਗਮ ਹੋਇਆ, ਸੁੱਖੀ ਜੀ ਉੱਥੇ ਹਾਜ਼ਰ ਸੀ, ਉਹਦੇ ਤੇ ਵਿਸਥਾਰ 'ਚ ਚਰਚਾ ਹੋਈ। ਪਰ ਇਹ ਅਜੇ ਬਹੁਤ ਅਧੂਰਾ ਪੰਨਾ ਹੈ ਜਿਹੜਾ ਸੁੱਖੀ ਜੀ ਨੇ ਛੋਹਿਆ, ਇਹ ਉਹਦੀ ਵਧਾਈ ਦੇ ਪਾਤਰ ਨੇ ਕਿ ਕਾਰਜ ਆਸਾਨ ਨਹੀਂ ਸੀ। ਅਸੀਂ ਤਾਂ ਰਿਸ਼ਤੇਦਾਰ ਕੋਲ ਵੀ ਅੱਜ ਕੱਲ੍ਹ ਜਾਣਾ ਹੋਵੇ, ਅਸੀਂ ਇੰਨੇ ਪਦਾਰਥਵਾਦੀ ਹੋ ਗਏ ਹਾਂ ਕਿ ਆਪਾਂ ਹਿਸਾਬ ਕਿਤਾਬ ਲਾ ਕੇ ਤੁਰਦੇ ਹਾਂ ਕਿ ਇੰਨੇ ਦਾ ਤੇਲ ਲੱਗ ਜਾਣਾ, ਇੰਨਾ ਸ਼ਗਨ ਦੇਣਾ, ਇੰਨਾ ਟਾਈਮ ਲੱਗ ਜਾਣਾ। ਉਹ ਸੋਸ਼ਲ ਮੀਡੀਆ 'ਤੇ ਇੱਕ ਘੁੰਮਦਾ ਨਾ ਕਿ ਮੁੰਡਾ ਆਪਣੀ ਘਰ ਵਾਲੀ ਨਾਲ ਸਹੁਰੇ ਗਿਆ ਤੇ ਵਾਪਸ ਆਉਂਦੇ ਹੋਏ ਮੂੰਹ ਫੁੱਲਿਆ ਵਾ ਉਹਦਾ। ਘਰ ਵਾਲੀ ਪੁੱਛੇ ਕਿ ਹੋਇਆ ਕੀ, ਚੰਗਾ ਭਲਾ ਉੱਥੇ ਰੋਟੀ ਪਾਣੀ ਖਾਧਾ, ਸਾਰਾ ਕੁਝ ਹੋਇਆ। ਕਹਿੰਦਾ ਫਾਇਦਾ ਕੀ, 80 ਦੇ ਕੇਲੇ ਲੈ ਕੇ ਗਿਆ ਸੀ, ਸੱਸ ਨੇ 50 ਰੁਪਈਏ ਦਿੱਤੇ ਨੇ। ਮਤਲਬ ਅਸੀਂ ਇੰਨੇ ਪਦਾਰਥਵਾਦੀ ਹੋ ਗਏ ਹਾਂ ਕਿ ਅਸੀਂ ਹਰ ਚੀਜ਼ ਚੋਂ ਮੁਨਾਫਾ ਦੇਖਦੇ ਹਾਂ।
ਦਿਨ ਮਨਾਉਂਦੇ ਉਹਦੇ ਵਿੱਚ ਭਗਤ ਸਿੰਘ ਇਕੱਲਾ ਪਿਸਟਲ ਵਾਲਾ ਨਹੀਂ ਹੈ, ਉਹਦੀ ਸੋਚ ਹੈ, ਉਹਦੇ ਵਿਚਾਰ ਨੇ। ਇਹਦੀ ਇੱਕ ਐਗਜ਼ਾਮਪਲ ਦੇਣੀ ਚਾਹੂੰਗਾ। 1981 ਦੇ ਵਿੱਚ ਦਵਿੰਦਰ ਦਮਨ ਨੇ ਇੱਕ ਨਾਟਕ ਖੇਡਿਆ ਛਿਪਣ ਤੋਂ ਪਹਿਲਾਂ, ਸ਼ਾਇਦ ਮੇਰਾ ਸਾਰਿਆਂ ਨੇ ਦੇਖਿਆ ਹੋਣਾ। ਉਹਦੇ ਵਿੱਚ ਉਹ ਜਿਹੜਾ ਉਹਦੀ ਬੈਰਕ ਦਾ ਗੰਦ ਸਾਫ਼ ਕਰਨ ਵਾਲਾ ਸਵੀਪਰ ਹੈ, ਬੋਗਾ ਨਾ ਉਹਦਾ।
ਜਿਹਦਾ ਵਿਚਾਰੀ ਇੱਕ ਦਿਨ ਵੀ ਆਪਣੇ ਪਤੀ ਨਾਲ ਨਹੀਂ ਰਹਿ ਪਾਈ। ਵਿਆਹ ਹੋਇਆ ਦੋ ਭੈਣਾਂ ਦਾ, ਉਹ ਛੋਟੀ ਸੀ, ਮਕਲਾਵਾ ਉਹਦਾ ਬਾਅਦ ਵਿੱਚ ਜਾਣਾ ਸੀ, ਤੇ ਅਜੇ ਮਕਲਾਵਾ ਗਿਆ ਹੀ ਨਹੀਂ, ਉਹ ਆਪਣੇ ਪੇਕਿਆਂ ਦੇ ਘਰ ਰਹਿ ਰਹੀ ਆ। ਤੇ ਕਰਨੈਲ ਸਿੰਘ ਹੋਰੀ, ਕਿਉਂਕਿ 1947 ਵਿੱਚ ਅੰਗਰੇਜ਼ ਚਲੇ ਗਏ, ਪੁਰਤਗਾਲੀ ਅਜੇ ਇੱਥੇ ਹੀ ਸਨ, ਗੋਆ ਅਜੇ ਉਹਨਾਂ ਦੇ ਅਧੀਨ ਸੀ, ਉਹਨਾਂ ਨਾਲ ਲੜਾਈ ਅਜੇ ਲੜਨੀ ਸੀ ਤੇ ਉਸ ਲੜਾਈ ਦੇ ਵਿੱਚ ਲੜਦਾ ਹੋਇਆ ਕਰਨੈਲ ਸਿੰਘ ਸ਼ਹੀਦ ਹੋ ਜਾਂਦਾ ਆ ਤੇ ਉਹ ਲੜਕੀ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਸ਼ਹੀਦ ਹੋ ਗਿਆ। ਜਦੋਂ ਉਹ ਉੱਥੇ ਹੀ ਉਹਦਾ ਸੰਸਕਾਰ ਹੋ ਜਾਂਦਾ। ਜਦੋਂ ਉਹਦੀਆਂ ਅਸਥੀਆਂ ਪਿੰਡ ਵਿੱਚ ਆਉਂਦੀਆਂ ਨੇ ਤਾਂ ਬੀਬੀ ਹੋਰਾਂ ਦੇ ਪੇਕਾ ਪਰਿਵਾਰ ਵੀ ਉੱਥੇ ਜਾਂਦਾ ਹੈ ਤੇ ਬੀਬੀ ਵੀ ਜਾਂਦੀ ਹੈ ਤੇ ਉਹ ਅਜੇ ਜਵਾਨ ਹੁੰਦੀ ਏ। ਉਹਨੂੰ ਕਹਿੰਦੇ ਨੇ, ਹੁਣ ਤੂੰ ਵਿਆਹ ਕਰਵਾ ਲੈ, ਅਸੀਂ ਤੇਰਾ ਵਿਆਹ ਕਰ ਦਿੰਦੇ ਹਾਂ। ਉਹ ਕਹਿੰਦੀ, ਮੈਂ ਵਿਆਹ ਨਹੀਂ ਕਰਾਉਣਾ, ਕਿਉਂਕਿ ਮੈਂ ਇੱਕੋ ਹੀ ਬੰਦੇ ਨੂੰ ਆਪਣੇ ਮਨ ਵਿੱਚ ਵਸਾਇਆ ਹੋਇਆ ਸੀ ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਮੈਨੂੰ ਯਾਦ ਕਰਨਗੇ, ਲੋਕ ਮੈਨੂੰ ਪਿਆਰ ਦੇਣਗੇ ਕਿ ਮੈਂ ਇੱਕ ਸ਼ਹੀਦ ਦੀ ਘਰਵਾਲੀ ਹਾਂ। ਕਹਿਣ ਦਾ ਭਾਵ ਇਹ ਹੈ ਕਿ ਇਹੋ ਜਿਹੀ ਭਾਵਨਾ ਰੱਖਦੀਆਂ ਸਾਡੀਆਂ ਬੀਬੀਆਂ ਇਤਿਹਾਸ ਦੇ ਵਿੱਚ ਕਿੱਥੇ ਕਿੱਥੇ ਛੁਪੀਆਂ ਪਈਆਂ ਨੇ।
ਜਿੱਥੇ ਬੁਲਾਰਿਆਂ ਨੇ ਔਰਤ ਦੀ ਦਿਸ਼ਾ ਔਰ ਦਸ਼ਾ ਬਾਰੇ ਆਪਣੇ ਵਿਚਾਰ ਪੇਸ਼ ਕੀਤੇ, ਉੱਥੇ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਇਨਕਲਾਬੀ ਕਿਤਾਬਾਂ ਦੀ ਸਟਾਲ ਲਾਈ ਗਈ ਔਰ ਇਹਨਾਂ ਕਿਤਾਬਾਂ 'ਤੇ ਵੱਖ-ਵੱਖ ਲੇਖਕਾਂ ਦੀਆਂ ਇਨਕਲਾਬੀ ਜੋ ਕਿਤਾਬਾਂ ਹੈ, ਉਹ ਵਿਕਣ ਵਾਸਤੇ ਵੀ ਰੱਖੀਆਂ ਗਈਆਂ। ਸੋ ਇਹਨਾਂ ਵਿੱਚ ਬਹੁਤ ਸਾਰੇ ਬੱਚਿਆਂ ਨੇ ਖਰੀਦਣ ਵਾਸਤੇ ਵੀ ਰੁਚੀ ਦਿਖਾਈ ਗਈ ਔਰ ਬਹੁਤ ਸਾਰੇ ਲੋਕਾਂ ਨੇ ਇਹਨਾਂ ਕਿਤਾਬਾਂ ਨੂੰ ਖਰੀਦਣ ਵਾਸਤੇ ਵੀ ਜੋ ਰੁਚੀ ਦਿਖਾਈ ਗਈ।
लिख रहा हूँ मैं अंजाम जिसका, लिख रहा हूँ मैं अंजाम जिसका कल आगाज़ आएगा। मेरे लहू का हर एक कतरा इनकलाब लाएगा, इनकलाब लाएगा। मैं रहूँ या ना रहूँ, पर ये वादा है मेरा तुमसे कि मेरे बाद वतन पर मरने वालों का सैलाब आएगा, सैलाब आएगा। मेरे जज्बातों से इस कदर वाकिफ़ है कलम मेरी, मेरे जज्बातों से इस कदर वाकिफ़ है कलम मेरी, मैं इश्क भी लिखना चाहूँ तो इनकलाब लिखा जाता है, इनकलाब लिखा जाता है।
ਇਹ ਦੇਸ ਦੀ, ਨਾ ਰੰਗ ਦੀ, ਨਾ ਵੇਸ ਦੀ, ਗੱਲ ਹੈ ਇਹ ਖੂਨ ਦੀ ਅਤੇ ਦੇਸ ਲਈ ਜਨੂੰਨ ਦੀ।
ਗੱਲ ਕਹਿਣੀ ਹੈ ਤੁਰੇ ਜਾਂਦੇ ਰਾਹੀ ਨੂੰ ਰੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਚਾਉਣ ਲਈ ਤੂੰ ਹਿੰਦ ਨੂੰ ਤੇ ਵਾਰ ਦਿੱਤਾ ਜਿੰਦ ਨੂੰ, ਅਸੈਂਬਲੀ ਬੰਬ ਸੁੱਟ ਕੇ ਤੂੰ ਲੈ ਗਿਆ ਮਨ ਲੁੱਟ ਕੇ। ਆ ਜਾਵੇ ਫਿਰ ਸੋਚ ਤੇਰੀ, ਲਿਖਣ ਲੱਗਾ ਲੋਚ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਗ਼ਦਰੀ ਬਾਬੇ ਵਿਚਾਰਧਾਰਕ ਮੰਚ ਪੰਜਾਬ ਖਰੜ ਦੇ ਪ੍ਰਧਾਨ ਹਰਨਾਮ ਸਿੰਘ ਡੱਲਾ ਜੀ ਸਾਡੇ ਨਾਲ ਮੌਜੂਦ ਨੇ। ਡੱਲਾ ਸਾਹਿਬ, ਤੁਸੀਂ ਆਪਣੇ ਦਰਸ਼ਕਾਂ ਨੂੰ ਇਹ ਚਾਨਣਾ ਪਾਉਣ ਦੀ ਕੋਈ ਦੱਸੋ ਜੀ ਕਿ ਇਹ ਪ੍ਰੋਗਰਾਮ ਤੁਹਾਡਾ ਪਹਿਲਾ ਪ੍ਰੋਗਰਾਮ ਸੀ ਜਾਂ ਦੂਸਰਾ ਸੀ, ਜਦੋਂ ਅਗਲਾ ਪ੍ਰੋਗਰਾਮ ਕਦੋਂ ਕਰਾਓਗੇ?
ਇਹ ਸਾਡਾ ਲਗਭਗ ਜਦ ਤੋਂ ਇਹ ਸਾਡਾ ਮੰਚ ਬਣਿਆ ਹੈ, ਇਹ ਜਨਵਰੀ, ਐਸੇ ਸਾਲ ਜਨਵਰੀ ਦੇ ਵਿੱਚ ਬਣਿਆ ਸੀ ਅਤੇ ਸਾਡਾ ਇਹ ਪੰਜਵਾਂ ਪ੍ਰੋਗਰਾਮ ਆ।
ਠੀਕ ਹੈ ਜੀ।
ਅਤੇ ਸਾਰੇ ਪ੍ਰੋਗਰਾਮ ਨੇ ਜਿਹੜੇ ਅਸੀਂ ਉਹ ਲੋਕ ਚੇਤਨਾ ਦੇ ਲਈ ਕਰਦੇ ਹਾਂ।
ਠੀਕ ਹੈ।
ਅਸੀਂ ਕੋਈ ਇਸ ਤਰ੍ਹਾਂ ਨਹੀਂ ਕਿ ਲੋਕ ਇਕੱਠੇ ਕੀਤੇ, ਅਸੀਂ ਵਿਚਾਰਵਾਨ ਲੋਕਾਂ ਨੂੰ ਇਕੱਠੇ ਕਰਦੇ ਹਾਂ, ਜਿਹੜੇ ਸੁਸਾਇਟੀ ਦਾ ਉਹ ਅੰਗ ਨੇ ਜਿਹੜੇ ਜਿਨ੍ਹਾਂ ਦਾ ਦਿਨ ਰਾਤ ਇਸ ਗੱਲ 'ਤੇ ਲੱਗਿਆ ਕਿ ਇਹ ਮੁਲਕ ਨੂੰ ਸੋਹਣਾ ਕਿਵੇਂ ਬਣਾ ਦਿੱਤਾ ਜਾਵੇ।
ਜੀ। ਠੀਕ ਹੈ।
ਗ਼ਦਰੀ ਬਾਬਿਆਂ ਦੀ ਵਿਚਾਰਧਾਰਾ ਦੇ ਲੋਕਾਂ ਨੂੰ ਜਾਂ ਗ਼ਦਰੀ ਬਾਬਿਆਂ ਦੇ ਵਿਚਾਰਧਾਰਾ ਨੂੰ ਅੱਗੇ ਲਿਜਾਣ ਲਈ ਅਸੀਂ ਆਮ ਲੋਕਾਂ ਦੇ ਵਿੱਚ ਜਾਂਦੇ ਹਾਂ ਅਤੇ ਆਮ ਲੋਕਾਂ ਦਾ ਇਕੱਠ ਕਰਦੇ ਹਾਂ।
ਠੀਕ ਹੈ।
ਅੱਜ ਦਾ ਜਿਹੜਾ ਸਮਾਗਮ ਸੀ, ਇਹ ਅਸੀਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਮਾਗਮ ਕੀਤਾ ਸੀ
ਜਨਮ ਦਿਨ
ਠੀਕ
ਅਤੇ ਇਸ ਦੇ ਵਿੱਚ ਅਸੀਂ ਜਿਹੜਾ ਸ਼੍ਰੀ ਸੁਖਦੇਵ ਰਾਮ ਸੁੱਖੀ ਦੀ ਪੁਸਤਕ 'ਤੇ ਗੱਲ ਕਰਵਾਈ ਆ ਅਤੇ ਜਿਹਦੇ ਵਿੱਚ ਮੈਡਮ ਕਾਕੜਾ ਉਹਨੇ ਤੁਹਾਨੂੰ ਹੁਣੇ ਦੱਸ ਕੇ ਗਏ ਨੇ।
ਜੀ।
ਅਤੇ ਇਸ ਤੋਂ ਬਿਨਾਂ ਅਸੀਂ ਕੋਸ਼ਿਸ਼ ਕੀਤੀ ਆ ਕਿ ਔਰਤਾਂ ਦੀ ਸ਼ਮੂਲੀਅਤ ਕੀਤੀ ਜਾਵੇ ਹਰ ਪ੍ਰੋਗਰਾਮ ਦੇ ਵਿੱਚ। ਇਹ ਔਰਤਾਂ ਲਈ ਸਮਰਪਿਤ ਪ੍ਰੋਗਰਾਮ ਸੀਗਾ, ਕਿਉਂਕਿ 50% ਹਿੱਸਾ ਹੈ ਜਿਹੜਾ ਔਰਤਾਂ ਦਾ, ਉਹ ਇਹੋ ਜਿਹੇ ਸਮਾਗਮਾਂ ਵਿੱਚ ਪਹੁੰਚਣਾ ਬਹੁਤ ਜ਼ਰੂਰੀ ਆ। ਇਹਤੇ ਬਿਨਾਂ ਨਹੀਂ ਕੋਈ ਚੇਤਨਾ ਫੈਲ ਹੀ ਨਹੀਂ ਸਕਦੀ। ਸਾਡਾ ਕੰਮ ਗ਼ਦਰੀ ਬਾਬੇ ਵਿਚਾਰਧਾਰਕ ਮੰਚ ਦਾ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਬੱਬਰ ਅਕਾਲੀਆਂ ਅਤੇ ਗ਼ਦਰੀ ਬਾਬਿਆਂ ਦੇ ਵਿਚਾਰ ਨੂੰ ਅੱਗੇ ਲੈ ਕੇ ਜਾਣਾ। ਉਹਦੇ ਵਿੱਚ ਅਸੀਂ ਤਕਰੀਬਨ ਅਸੀਂ ਮਹਿਸੂਸ ਕਰਦੇ ਹਾਂ ਕਿ ਲੋਕਾਂ ਨੇ ਸਾਨੂੰ ਵਿਸ਼ੇਸ਼ ਹੁੰਗਾਰਾ ਦਿੱਤਾ ਹੈ ਅਤੇ ਅੱਜ ਦਾ ਸਮਾਗਮ ਵੀ ਜਿਹੜਾ ਸਾਡਾ, ਸਾਨੂੰ ਤੋਂ ਸੰਤੁਸ਼ਟੀ ਹੈ ਕਿ ਇਹ ਸਫਲ ਪ੍ਰੋਗਰਾਮ ਸੀਗਾ।
ਬਹੁਤ ਸਭ।
ਅੱਗੋਂ ਅੱਗੋਂ ਜਿਹੜੇ ਪ੍ਰੋਗਰਾਮ ਉਲੀਕਾਂਗੇ, ਉਹਨਾਂ ਦੇ ਬਾਰੇ ਅਸੀਂ ਤੁਹਾਡੇ ਨਾਲ ਅੱਗੇ ਗੱਲਬਾਤ ਕਰਦੇ ਜਾਵਾਂਗੇ। ਮਿਹਰਬਾਨੀ।
ਬਹੁਤ ਵਧੀਆ, ਠੀਕ ਹੈ, ਧੰਨਵਾਦ ਜੀ। ਅੱਜ ਦੇ ਸਮਾਗਮ ਵਿੱਚ ਦੂਜੇ ਬੁਲਾਰੇ ਦੀਪਕ ਸ਼ਰਮਾ ਚਨਾਥਲ ਜੀ, ਤੁਸੀਂ ਦੱਸੋ ਸਾਡੇ ਆਪਣੇ ਦਰਸ਼ਕਾਂ ਨੂੰ ਕਿ ਅੱਜ ਦੇ ਸਮਾਗਮ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਿਲਕੁਲ ਜੀ, ਡੱਲਾ ਸਾਹਿਬ ਹੋਰਾਂ ਦੀ ਪ੍ਰਧਾਨਗੀ 'ਚ ਸਭਾ ਵੱਲੋਂ ਗ਼ਦਰੀ ਬਾਬੇ ਵਿਚਾਰ ਮੰਚ ਵੱਲੋਂ ਜਿਹੜਾ ਖਰੜ 'ਚ ਸਮਾਗਮ ਕੀਤਾ ਗਿਆ, ਇਹਦਾ ਮੁੱਖ ਉਦੇਸ਼ ਇਹੀ ਸੀਗਾ ਕਿ ਅਸੀਂ ਅਜੋਕੇ ਦੌਰ ਦੇ ਵਿੱਚ ਕਿਸ ਸਥਿਤੀ 'ਚੋਂ ਲੰਘ ਰਹੇ ਹਾਂ, ਖਾਸ ਕਰਕੇ ਔਰਤਾਂ ਦੀ ਦਸ਼ਾ ਤੇ ਦਿਸ਼ਾ।
ਇਸ ਕਿਤਾਬ ਜਿਹੜੀ ਕਿਸ ਮਿੱਟੀ ਦੀਆਂ ਬਣੀਆਂ ਸੀ ਵੀਰਾਂਗਣਾ ਦੇ ਹਵਾਲੇ ਨਾਲ ਕਿ ਉਸ ਸਮੇਂ ਵੀ ਔਰਤਾਂ ਦਾ ਵੱਡਾ ਰੋਲ ਸੀ ਸਮਾਜ ਨੂੰ ਸਿਰਜਣ ਦੇ ਵਿੱਚ, ਅੱਜ ਵੀ ਵੱਡਾ ਰੋਲ ਹੈ, ਪਰ ਕਿਤੇ ਨਾ ਕਿਤੇ ਵਿਤਕਰਾ ਉਸ ਸਮੇਂ ਵੀ ਔਰਤਾਂ ਨਾਲ ਸੀ ਤੇ ਅੱਜ ਵੀ ਹੈ। ਉਸ ਵਿਤਕਰੇ ਨੂੰ ਦੂਰ ਕਰਦਿਆਂ ਹੋਇਆਂ ਔਰਤਾਂ ਨੂੰ ਇੱਕ ਸੁਰੱਖਿਅਤ ਤੇ ਸੱਭਿਅਕ ਸਮਾਜ ਕਿਵੇਂ ਦਿੱਤਾ ਜਾ ਸਕਦਾ, ਇਹਦੇ ਉੱਤੇ ਗੰਭੀਰ ਮੰਥਨ ਹੋਇਆ, ਜਿਹਦੇ ਲਈ ਇਹ ਸਭਾ ਵਧਾਈ ਦੀ ਪਾਤਰ ਹੈ।
ਬਹੁਤ ਧੰਨਵਾਦ ਜੀ। ਮੈਡਮ ਕਾਕੜਾ ਪਲੀਜ਼।
ਹਾਂਜੀ, ਮੈਂ ਅਰਵਿੰਦਰ ਕੌਰ ਕਾਕੜਾ ਜੀ। ਮੈਂ ਇਸ ਪ੍ਰੋਗਰਾਮ ਦੇ ਵਿੱਚ ਬੁਲਾਰੇ ਦੇ ਵਜੋਂ ਸ਼ਿਰਕਤ ਕੀਤੀ ਹੈ। ਇਸ ਦੇ ਵਿੱਚ ਜਿਹੜਾ ਮੁੱਖ ਮਕਸਦ ਸੀਗਾ, ਉਹ ਔਰਤ ਦੀ ਦਸ਼ਾ ਤੇ ਦਿਸ਼ਾ ਤੇ ਕੇਂਦਰਿਤ ਸੀਗਾ ਵਿਸ਼ਾ।
ਠੀਕ ਹੈ।
ਤੇ ਬਟ ਇਸ ਨੂੰ ਜਿਹੜੀ ਮੈਂ ਆਪਣੀ ਗੱਲ ਰੱਖੀ ਹੈ ਤੇ ਇਹਦੇ ਵਿੱਚ ਇੱਕ ਕਿਤਾਬ ਜਿਹੜੀ ਸੁਖਦੇਵ ਸਿੰਘ ਸੁਖੀ ਹੋਰਾਂ ਦੀ ਲਿਖੀ ਹੋਈ ਕਿਸ ਮਿੱਟੀ ਤੋਂ ਬਣੀਆਂ ਨੇ ਇਹ ਵੀਰਾਂਗਨਾ, ਉਹਨਾਂ ਦੇ ਨਾਲ ਸੰਬੰਧਿਤ ਸੀਗੀ।
ਇਹ ਬਰੰਗ।
ਠੀਕ ਹੈ।
ਤੇ ਇਹਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਦੇਸ਼ ਦੀ ਆਜ਼ਾਦੀ ਦੇ ਵਾਸਤੇ ਜਾਂ ਗਦਰ ਮੂਵਮੈਂਟ ਦੇ ਵਿੱਚ ਕੰਮ ਕਰਦੀਆਂ ਹੋਈਆਂ ਆਪਣੀ ਕੁਰਬਾਨੀ ਕਰ ਗਈਆਂ, ਉਹਨਾਂ ਬੀਬੀਆਂ ਦਾ ਜਿਹੜਾ ਰੋਲ ਰਿਹਾ ਆ ਇਸ ਪਿੱਤਰਕੀ ਸਮਾਜ ਦੇ ਵਿੱਚ ਅਣਗੌਲਿਆ ਰਿਹਾ ਆ, ਕਿਉਂਕਿ ਉਹਨਾਂ ਨੇ ਜੋ ਕੁਛ ਵੀ ਤਿਆਗ ਕੀਤਾ, ਜੋ ਵੀ ਸਮਰਪਣ ਕੀਤਾ, ਉਸ ਦੇ ਬਾਰੇ ਵਿੱਚ ਬਹੁਤਾ ਧਿਆਨ ਨਹੀਂ ਦਿੱਤਾ ਗਿਆ, ਜਦੋਂ ਕਿ ਉਹ ਦੇਣਾ ਬਣਦਾ ਸੀ, ਕਿਉਂਕਿ ਸਮਾਜ ਦੇ ਵਿਕਾਸ ਦੇ ਵਿੱਚ ਜੇ ਔਰਤ ਤੇ ਮਰਦ ਬਰਾਬਰ ਕੰਮ ਕਰਦੇ ਨੇ, ਲਹਿਰਾਂ ਦੇ ਵਿੱਚ ਵੀ ਬਰਾਬਰ ਕੰਮ ਕਰਦੇ ਨੇ, ਤਾਂ ਉਹਨਾਂ ਦੇ ਰੋਲ ਨੂੰ ਕਿਉਂ ਇਗਨੋਰ ਕੀਤਾ ਗਿਆ? ਤੇ ਇਸ ਟੋਪਿਕ ਤੇ ਕੇਂਦਰਿਤ ਮੈਂ ਆਪਣੀ ਗੱਲ ਰੱਖੀ। ਇਹਦੇ ਨਾਲ ਹੀ ਜੁੜਿਆ ਹੋਇਆ ਵਿਸ਼ਾ ਇਹ ਹੈ ਕਿ ਉਹਨਾਂ ਬੀਬੀਆਂ ਨੇ ਜੋ ਕੁਰਬਾਨੀ ਕੀਤੀ, ਜਿਸ ਢੰਗ ਦੇ ਨਾਲ ਉਹਨਾਂ ਨੇ ਇਸ ਸਮਾਜ ਨੂੰ ਵੇਖਿਆ, ਇਸ ਸਮਾਜ ਦੇ ਕਰੂਰ ਵਰਤਾਰੇ ਦੇ ਵਿਰੁੱਧ ਆਵਾਜ਼ ਉਠਾਈ, ਬਲਕਿ ਲੜੀਆਂ ਵੀ, ਤੇ ਅੱਜ ਵੀ ਸਮਾਜ ਦੇ ਵਿੱਚ ਹਾਲਾਤ ਉੱਦਾਂ ਦੇ ਨੇ। ਅੱਜ ਵੀ ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਸਾਰੇ ਚੈਲੰਜ ਨੇ, ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਸਮਾਜ ਦੇ ਵਿੱਚ ਫੇਸ ਕਰਨੀਆਂ ਪੈਂਦੀਆਂ ਨੇ।
ਜੀ।
ਅੱਜ ਵੀ ਉਹਨਾਂ ਦਾ ਦੂਜੇਲਾ ਸਥਾਨ ਹੈਗਾ, ਭਾਵੇਂ ਉਹ ਪੜ੍ਹ ਲਿਖ ਕੇ ਮਰਦਾਂ ਦੇ ਬਰਾਬਰ ਬਣ ਗਈਆਂ ਨੇ। ਤੇ ਇਸ ਵਰਤਾਰੇ ਦੇ ਵਿਰੁੱਧ ਜਿਹੜਾ ਕਿ ਉਹਨਾਂ ਨੂੰ ਨੀਵਾਂ ਦਿਖਾਉਂਦਾ, ਦੂਜੇ ਦਰਜੇ ਦਾ ਦਿਖਾਉਂਦਾ, ਉਹਨਾਂ ਦੇ ਨਾਲ ਨਿੱਤ ਨਵੀਆਂ ਘਟਨਾਵਾਂ ਪੈਦਾ ਕਰਦਾ ਆ, ਉਸ ਵਾਸਤੇ ਲੜਨ ਦੇ ਲਈ ਸਾਨੂੰ ਇਸ ਕਿਤਾਬ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਕੁਰਬਾਨ ਹੋਈਆਂ ਜਾਂ ਸਾਡੀਆਂ ਇਨਕਲਾਬੀ ਔਰਤਾਂ ਨੇ, ਉਹਨਾਂ ਤੋਂ ਪ੍ਰੇਰਨਾ ਲੈਣ ਦੀ ਲੋੜ ਹੈਗੀ ਆ। ਤੇ ਵਧੀਆ ਸੰਵਾਦ ਹੋਇਆ, ਵੱਖ-ਵੱਖ ਬੁਲਾਰਿਆਂ ਨੇ ਇਸ 'ਤੇ ਸੋਹਣੀ ਗੱਲ ਰੱਖੀ ਤੇ ਇਹੋ ਜਿਹੇ ਮੈਨੂੰ ਲੱਗਦਾ ਕਿ ਮੁੱਲਵਾਨ ਪ੍ਰੋਗਰਾਮ ਹੋਣੇ ਚਾਹੀਦੇ ਨੇ, ਤਾਂ ਕਿ ਅਸੀਂ ਆਪਣੀ ਵਿਰਾਸਤ ਨੂੰ ਵੀ ਯਾਦ ਰੱਖੀਏ ਤੇ ਆਪਣੇ ਵਿਰਾਸਤ ਨੂੰ ਯਾਦ ਰੱਖਦੇ ਹੋਏ, ਉੱਥੋਂ ਸਬਕ ਲੈਂਦੇ ਹੋਏ ਅਸੀਂ ਆਪਣੇ ਵਰਤਮਾਨ ਨੂੰ ਸੁਧਾਰੀਏ।
ਠੀਕ, ਬਹੁਤ।